ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੀ ਵੀਡੀਓ ਦੇ ਵਿੱਚ ਅਸੀਂ ਧਨੀ ਰਾਮ ਜਾਤਕ ਜੀ ਦੀਆਂ ਚਾਰ ਰਚਨਾਵਾਂ ਚਰਖਾ, ਆਜ਼ਾਦੀ, ਹਾਏ ਨਾ ਤੋੜੀਂ ਵੇ ਦਿਲ ਮੇਰਾ ਅਤੇ ਵਿਸਾਖੀ ਦਾ ਮੇਲਾ ਪੜ੍ਹ ਚੁੱਕੇ ਹਾਂ। ਸਾਡੇ ਕਾਵਿ ਸਮਿਲ ਕਿਤਾਬ ਦੇ ਅਗਲੇ ਕਵੀ ਨੇ ਪ੍ਰੋਫੈਸਰ ਪੂਰਨ ਸਿੰਘ ਜੀ। ਪ੍ਰੋਫੈਸਰ ਪੂਰਨ ਸਿੰਘ ਜੀ ਨੇ ਸਾਹਿਤ ਦੇ ਵਿੱਚ ਆਪਣਾ ਬਹੁਤ ਹੀ ਵਡਮੁੱਲਾ ਯੋਗਦਾਨ ਜਿਹੜਾ ਹੈ ਉਹ ਰਚਨਾਵਾਂ ਦੇ ਰਾਹੀਂ ਪਾਇਆ। ਪ੍ਰੋਫੈਸਰ ਪੂਰਨ ਸਿੰਘ ਜੀ ਪੰਜਾਬੀ ਸਾਹਿਤ ਵਿੱਚ ਅਲਬੇਲੇ ਅਤੇ ਖੁੱਲ੍ਹਾਂ ਦੇ ਕਵੀ ਵਜੋਂ ਵੀ ਇਹਨਾਂ ਨੂੰ ਮਾਣ ਜਿਹੜਾ ਹੈ ਉਹ ਪ੍ਰਾਪਤ ਹੈ। ਪ੍ਰੋਫੈਸਰ ਪੂਰਨ ਸਿੰਘ ਜੀ ਨੂੰ ਡੂੰਘਾ ਅਨੁਭਵ ਹੈ ਵਿਸ਼ਵ ਦੇ ਸਾਹਿਤ ਦੇ ਬਾਰੇ। ਪ੍ਰੋਫੈਸਰ ਸਾਹਿਬ ਦੀਆਂ ਰਚਨਾਵਾਂ ਖੁੱਲ੍ਹੇ ਘੁੰਡ, ਖੁੱਲ੍ਹੇ ਮੈਦਾਨ ਅਤੇ ਖੁੱਲ੍ਹੇ ਰੰਗ ਅਸਮਾਨੀ। ਖੁੱਲ੍ਹੇ ਰੰਗ ਅਸਮਾਨੀ ਜਿਹੜਾ ਉਹਨਾਂ ਦਾ ਅਖੀਰਲਾ ਕਾਵਿ ਸੰਗ੍ਰਹਿ ਸੀਗਾ, ਜਿਹੜਾ ਕਿ ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ ਜਿਹੜਾ ਹੈ ਸੀ ਛਪਿਆ। ਸੋ ਪ੍ਰੋਫੈਸਰ ਸਾਹਿਬ ਦੀ ਜਿਹੜੀ ਰਚਨਾਵਾਂ ਨੇ, ਕਵਿਤਾ ਵਾ, ਇਹ ਛੰਦ ਰਹਿਤ ਕਵਿਤਾ, ਖੁੱਲ੍ਹੀ ਕਵਿਤਾ ਜਿਹਨੂੰ ਅਸੀਂ ਕਹਿ ਸਕਦੇ ਹਾਂ। ਸੋ ਇਹਨਾਂ ਨੇ ਖੁੱਲ੍ਹੀ ਕਵਿਤਾ ਦਾ ਆਰੰਭ ਕੀਤਾ, ਜਿਹਦੇ ਵਿੱਚ ਵਲਵਲਿਆਂ ਦਾ, ਹਾਵਾਂ ਦਾ, ਭਾਵਾਂ ਦਾ ਜ਼ੋਰ ਹੈ। ਪ੍ਰੋਫੈਸਰ ਪੂਰਨ ਸਿੰਘ ਪੰਜਾਬੀ ਤੇ ਭਾਰਤੀ ਸੱਭਿਆਚਾਰ ਨੂੰ ਬਹੁਤ ਡੂੰਘੀ ਤਰ੍ਹਾਂ ਸਮਝਦੇ ਸੀ। ਉਹਨਾਂ ਦਾ ਪੰਜਾਬ ਪਿਆਰ ਬਾਕੀਆਂ ਕਵੀਆਂ ਦੇ ਨਾਲੋਂ ਵੱਖਰਾ ਸੀ। ਸੋ ਆਓ ਅੱਜ ਆਪਾਂ ਉਹਨਾਂ ਦੀ ਪਹਿਲੀ ਰਚਨਾ ਜਵਾਨ ਪੰਜਾਬ ਦੇ ਨੂੰ ਪੜ੍ਹਨ ਜਾ ਰਹੇ ਹਾਂ। ਸੋ ਜਵਾਨ ਪੰਜਾਬ ਦੇ ਕਵਿਤਾ ਦੇ ਰਾਹੀਂ ਕਵੀ ਨੇ ਪੰਜਾਬ ਦੇ ਜਵਾਨਾਂ, ਨੌਜਵਾਨਾਂ ਦੇ ਬੇਪਰਵਾਹੇ, ਅਲਬੇਲੇ, ਪਿਆਰ ਦੀ ਗੁਲਾਮੀ ਕਰਨ ਵਾਲੇ ਆਜ਼ਾਦੀ ਪਸੰਦ ਗੱਭਰੂਆਂ ਦਾ ਵਰਣਨ ਕੀਤਾ ਉਹਨਾਂ ਨੇ ਆਪਣੀ ਰਚਨਾਵਾਂ ਦੇ ਵਿੱਚ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਗੁਣ ਹੈ, ਇਹ ਪਰਮਾਤਮਾ, ਗੁਰੂਆਂ ਦੀ ਬਖਸ਼ਿਸ਼ ਦੇ ਨਾਲ ਹੀ ਜਿਹੜਾ ਹੈ ਉਹ ਪੈਦਾ ਹੋਇਆ। ਸੋ ਆਓ ਆਪਾਂ ਪੜ੍ਹ ਰਹੇ ਹਾਂ ਪ੍ਰੋਫੈਸਰ ਸਾਹਿਬ ਦੀ ਪਹਿਲੀ ਰਚਨਾ ਜਵਾਨ ਪੰਜਾਬ ਦੇ।
ਇਹ ਜਵਾਨ ਪੰਜਾਬ ਦੇ ਮੌਤ ਨੂੰ ਮਖੌਲਾਂ ਕਰਨ। ਪ੍ਰੋਫੈਸਰ ਪੂਰਨ ਸਾਹਿਬ ਕਹਿੰਦੇ ਨੇ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ, ਇਹ ਬੇਪਰਵਾਹ ਸੁਭਾਅ ਦੇ ਮਾਲਕ ਨੇ। ਮੌਤ ਨੂੰ ਮਖੌਲਾਂ ਕਰਨ, ਮੌਤ ਨੂੰ ਮਖੌਲਾਂ ਕਰਦੇ ਨੇ। ਮਰਨ ਥੀ ਨਹੀਂ ਡਰਦੇ, ਭਾਵ ਮਰਨ ਤੋਂ, ਭਾਵ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਔਖੇ ਤੋਂ ਔਖਾ ਕੰਮ ਕਰਨ ਤੋਂ ਵੀ ਡਰਦੇ ਨਹੀਂ। ਪਿਆਰ ਨਾਲ ਇਹ ਕਰਨ ਗੁਲਾਮੀ, ਕਿ ਪਿਆਰ ਦੇ ਨਾਲ ਇਹ ਗੁਲਾਮ ਵੀ ਬਣ ਜਾਂਦੇ ਨੇ। ਜਾਨ ਕੋ ਆਪਣੀ ਵਾਰ ਦਿੰਦੇ, ਤੇ ਪਿਆਰ ਨਿਭਾਉਣ ਦੇ ਲਈ ਆਪਣੀ ਜਾਨ ਵੀ ਇਹ ਕੁਰਬਾਨ ਕਰ ਦਿੰਦੇ ਨੇ। ਪਰ ਟੈਂ, ਟੈਂ ਭਾਵ ਰੋਬ, ਰੋਬ ਨਹੀਂ ਕਿਸੇ ਦਾ ਮੰਨਦੇ, ਪਰ ਟੈਂ ਨਾ ਮੰਨਣ ਕਿਸੇ ਦੀ, ਕਿਸੇ ਦਾ ਰੋਬ ਜਿਹੜਾ ਹੈ ਉਹ ਨਹੀਂ ਮੰਨਦੇ। ਖਲੋ ਜਾਣ ਡਾਂਗਾਂ ਮੋਢੇ ਤੇ ਉਲਾਰ ਕੇ, ਕਿ ਇਹ ਆਪਣੀਆਂ ਡਾਂਗਾਂ ਨੂੰ ਮੋਢਿਆਂ ਤੇ ਉਲਾਰ ਕੇ ਡਟ ਜਾਂਦੇ ਨੇ। ਮੰਨਣ ਬਸ ਇੱਕ ਆਪਣੀ ਜ਼ਬਾਨੀ ਦੇ ਜ਼ੋਰ ਨੂੰ, ਬਸ ਇਹ ਆਪਣੀ ਜ਼ਬਾਨੀ ਦੇ ਜ਼ੋਰ ਨੂੰ ਜਿਹੜਾ ਨੇ ਉਹ ਮੰਨਦੇ ਨੇ। ਅੱਖੜ ਖਾਂਦ ਅਲਬੇਲੇ ਧੁਰ ਥੀ ਸਤਿਗੁਰਾਂ ਦੇ। ਅੱਖੜ ਖਾਂਦ ਭਾਵ ਜਿੱਦੀ, ਅਲਬੇਲੇ ਭਾਵ ਮੌਜ ਮਸਤੀ ਵਾਲੇ, ਧੁਰ ਥੀ ਸਤਿਗੁਰਾਂ ਦੇ, ਕਿ ਇਹ ਜਿਹੜਾ ਹੈਗਾ ਇਹ ਆਪਣੀ ਜ਼ਬਾਨੀ ਦੇ ਜ਼ੋਰ ਨੂੰ ਮੰਨਦੇ ਨੇ, ਅੱਖੜ ਖਾਂਦ ਤੇ ਅਲਬੇਲੇ ਸੁਭਾਅ ਦੇ ਨੇ। ਧੁਰ ਥੀ ਸਤਿਗੁਰਾਂ ਦੇ, ਸਤਿਗੁਰਾਂ ਨੇ ਇਹਨਾਂ ਨੂੰ ਧੁਰੋਂ ਹੀ, ਧੁਰ ਥੀ ਸਤਿਗੁਰਾਂ ਦੇ, ਸਤਿਗੁਰਾਂ ਨੇ ਇਹਨਾਂ ਨੂੰ ਧੁਰ ਤੋਂ ਹੀ ਆਜ਼ਾਦ ਜਿਹੜਾ ਹੈ ਉਹ ਆਜ਼ਾਦ ਕੀਤੇ ਇਹ ਬੰਦੇ, ਕਿ ਸਤਿਗੁਰਾਂ ਨੇ ਇਹ ਧੁਰ ਤੋਂ ਹੀ ਇਹ ਬੰਦੇ ਆਜ਼ਾਦ ਕੀਤੇ ਨੇ। ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਹੜਾ ਹੈ ਵਿੱਚ ਹਿੰਦੂਆਂ ਜਾਂ ਮੁਸਲਮਾਨਾਂ ਦਾ ਕੋਈ ਸਵਾਲ ਨਹੀਂ ਹੈ। ਪੰਜਾਬ ਸਾਰਾ ਜੀਂਦਾ ਗੁਰਾਂ ਦੇ ਨਾਮ ਤੇ, ਸਗੋਂ ਸਾਰਾ ਪੰਜਾਬ ਜਿਹੜਾ ਹੈਗਾ ਉਹ ਗੁਰੂਆਂ ਦੇ ਨਾਮ ਦੇ ਉੱਤੇ ਜਿਉਂਦਾ ਹੈ। ਜਵਾਨ ਖੁੱਲ੍ਹੇ ਖੋਲ੍ਹੇ ਪਿਆਰਿਆਂ, ਆਜ਼ਾਦੀ ਦੇ ਪਿਆਰ ਵਿੱਚ ਇਹ ਜਿਹੜੇ ਨੇ, ਇਹ ਜਵਾਨਾਂ ਨੂੰ ਪਿਆਰੇ ਸਤਿਗੁਰਾਂ ਨੇ ਖੁੱਲ੍ਹੇ ਜਿਹੜਾ ਹੈਗਾ ਸੁਭਾਅ ਦਾ, ਖੁੱਲ੍ਹੇ ਪਿਆਰਿਆਂ, ਖੁੱਲ੍ਹੇ ਖੋਲ੍ਹੇ, ਖੁੱਲ੍ਹੇ ਜਿਹੜਾ ਹੈਗਾ ਸੁਭਾਅ ਦਾ ਬਣਾਇਆ। ਦੁਨੀਆ ਥੀ ਵਿਹਲੇ, ਦੀਨ ਵੀ ਵਿਹਲੇ। ਸੋ ਇਹਨਾਂ ਨੂੰ ਆਜ਼ਾਦੀ ਦੀ ਪ੍ਰੇਮ ਦੀ ਦੁਨੀਆ ਦੇ ਵਿੱਚ ਹੋਰ ਕੰਮਾਂ ਅਤੇ ਧਰਮਾਂ ਦਾ ਕੋਈ ਵੀ ਬੰਧਨ ਜਿਹੜਾ ਹੈਗਾ ਦੇ ਵਿੱਚ ਨਹੀਂ ਬੰਨ੍ਹਿਆ। ਦੀਨ ਹੁੰਦਾ ਧਰਮ, ਰਲੇ ਨਾ ਰਲੇ ਨਾ ਰਲੀਂਦੇ ਹੁਣ ਕਦੀ ਹੁਣ ਇਹ ਜਵਾਨ ਪੰਜਾਬ ਦੇ, ਮੰਨੇ ਨਾ ਮਨੀਂਦੇ ਕਦੀ, ਕੁੱਦ ਕੁੱਦ ਉਛਲਦੇ ਡੁੱਲਦੇ। ਸੋ ਇਹ ਜਿਹੜੇ ਜਵਾਨ ਨੇ, ਪੰਜਾਬ ਦੇ ਇਹ ਜਵਾਨ ਨੇ, ਕਿਸੇ ਨਾਲ ਰਲਾਇਆ ਨਹੀਂ ਰਲਦੇ। ਮੰਨੇ ਨਾ ਮਨੀਂਦੇ ਕਦੀ, ਇਹ ਕਦੇ ਕਿਸੇ ਦੇ ਮਨਾਇਆ ਨਹੀਂ ਮੰਨਦੇ। ਕੁੱਦ ਕੁੱਦ ਉਛਲਦੇ ਡੁੱਲਦੇ, ਇਹ ਆਪਣੇ ਮਨ ਦੀ ਮੌਜ ਦੇ ਨਾਲ ਉਛਲਦੇ ਨੇ, ਕੁੱਦਦੇ ਨੇ। ਮਰਜ਼ੀ ਦੇ ਮਾਲਕ ਇਹ, ਦਿਲ ਦੇ ਚਾਅ ਉੱਤੇ ਉੱਲਰਦੇ। ਇਹ ਮਰਜ਼ੀ ਦੇ ਮਾਲਕ ਨੇ, ਆਪਣੇ ਦਿਲ ਦੇ ਚਾਅ 'ਤੇ ਹੀ ਜਿਹੜਾ ਹੈਗਾ ਨੇ ਉਹ ਉੱਲਰਦੇ ਨੇ, ਭਾਵ ਆਪਣੀ ਮਰਜ਼ੀ ਦੇ ਅਨੁਸਾਰ ਹੀ ਜਿਹੜਾ ਹੈ ਉਹ ਕੰਮ ਕਰਦੇ ਨੇ। ਨਿੱਕੇ ਨਿੱਕੇ ਪਿਆਰ ਦੇ ਕਿਣਕਿਆਂ 'ਤੇ ਰੀਝਣ ਤੇ ਪਸੀਜਣ ਸਾਰੇ, ਤੇ ਵੱਡੀਆਂ ਵੱਡੀਆਂ ਗੱਲਾਂ ਨੂੰ ਲੱਤ ਮਾਰ ਦੌੜ ਜਾਣ। ਨਿੱਕੇ ਨਿੱਕੇ ਪਿਆਰ ਦੇ ਕਿਣਕਿਆਂ 'ਤੇ ਰੀਝਣ ਤੇ ਪਸੀਜਣ, ਕਿ ਪੰਜਾਬੀ ਨੌਜਵਾਨ ਇਹੋ ਜਿਹੇ ਨੇ ਜਿਹੜੇ ਪਿਆਰ ਦੇ ਨਿੱਕੇ ਨਿੱਕੇ ਕਿਣਕੇ ਦੇ ਉੱਪਰ ਰੀਝਦੇ ਨੇ ਤੇ ਪਸੀਜਦੇ ਨੇ, ਤੇ ਵੱਡੀਆਂ ਵੱਡੀਆਂ ਗੱਲਾਂ ਨੂੰ ਲੱਤ ਮਾਰ ਦੌੜ ਜਾਣ, ਤੇ ਵੱਡੀਆਂ ਵੱਡੀਆਂ ਗੱਲਾਂ ਨੂੰ ਲੱਤ ਮਾਰ ਕੇ ਦੌੜ ਜਾਂਦੇ ਨੇ। ਇਹਨਾਂ ਦਾ ਕੁਝ ਥਹੁ ਨਹੀਂ ਲੱਗਦਾ। ਥਹੁ ਭਾਵ ਪਤਾ ਜਿਹੜਾ ਹੈ, ਇਹਨਾਂ ਦਾ ਕੁਝ ਪਤਾ ਨਹੀਂ ਲੱਗਦਾ।